ਇਹ ਕਹਾਣੀ ਜੋ ਕਿ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਲਾਈਕ ਕਰਨਾ ਨਾ ਭੁੱਲਿਓ। ਰੱਜੋ ਕਮਲੀ ਦਾ ਅਗਲਾ ਭਾਗ। ਇਹ ਕਾਰਡ ਰੱਜੋ ਖੁਦ ਪ੍ਰਭਨੀਤ ਨੂੰ ਦੇਣਾ ਚਾਹੁੰਦੀ ਸੀ, ਕਿਉਂਕਿ ਪ੍ਰਭਨੀਤ ਹੁਣ ਉਹਨੂੰ ਮਿਲਣ ਨਹੀਂ ਸੀ ਆਉਂਦਾ। ਉਹ ਜੀ ਭਰ ਕੇ ਉਹਦੇ ਤੋਂ ਸਵਾਲ ਪੁੱਛਣਾ ਚਾਹੁੰਦੀ ਸੀ। ਰੱਜੋ ਕਾਰਡ ਲੈ ਕੇ ਕਾਲਜ ਪਹੁੰਚ ਗਈ। ਪ੍ਰਭਨੀਤ ਹਲੇ ਤਿਆਰ ਹੀ ਹੋ ਰਿਹਾ ਸੀ ਕਿ ਰੱਜੋ ਮੁੰਡਿਆਂ ਦੇ ਹੋਸਟਲ ਦੇ ਵਾਰਡਨ ਕੋਲ ਗੇਟ ਤੇ ਖੜ੍ਹ ਕੇ ਉਹਦਾ ਇੰਤਜ਼ਾਰ ਕਰਨ ਲੱਗੀ। ਜਦ ਪ੍ਰਭਨੀਤ ਪੌੜੀਆਂ ਉਤਰ ਕੇ ਥੱਲੇ ਆਇਆ ਤਾਂ ਉਹ ਹੈਰਾਨ ਰਹਿ ਗਿਆ, ਕਿਉਂਕਿ ਪੂਰੇ 10 ਮਹੀਨਿਆਂ ਬਾਅਦ ਉਹ ਰੱਜੋ ਨੂੰ ਦੇਖ ਰਿਹਾ ਸੀ। ਇਸ ਤੋਂ ਪਹਿਲਾਂ ਕਿ ਪ੍ਰਭਨੀਤ ਕੋਈ ਸਵਾਲ ਕਰਦਾ, ਰੱਜੋ ਨੇ ਉਹਦਾ ਹੱਥ ਫੜਿਆ ਤੇ ਖਿੱਚਦੀ ਹੋਈ ਉਹਨੂੰ ਕਾਲਜ ਦੇ ਮੇਨ ਗੇਟ ਤੇ ਲੈ ਆਈ। ਆ ਕੇ ਆਪਣੀ ਕਾਰ ਦਾ ਦਰਵਾਜ਼ਾ ਖੋਲ੍ਹ ਦਿੱਤਾ। ਪ੍ਰਭਨੀਤ ਬਿਨਾਂ ਕੋਈ ਸਵਾਲ ਕੀਤੇ ਚੁੱਪਚਾਪ ਉਸ ਵਿੱਚ ਬੈਠ ਗਿਆ। ਰੱਜੋ ਨੇ ਦੂਜੀ ਸਾਈਡ ਤੋਂ ਆ ਕੇ ਵਿੱਚ ਬੈਠ ਕਾਰ ਸਟਾਰਟ ਕੀਤੀ ਤੇ ਗੇਅਰ ਪਾ ਕੇ ਕਲੱਚ ਛੱਡ ਦਿੱਤਾ। ਕਾਰ ਦਿੱਲੀ ਦੀਆਂ ਸੜਕਾਂ ਤੇ ਦੌੜਨ ਲੱਗੀ। ਕਾਰ ਦਿੱਲੀ ਚਿੜੀਆਘਰ ਦੇ ਪੁਰਾਣੇ ਕਿਲ੍ਹੇ ਨੂੰ ਪਾਰ ਕਰਦੀ ਹਮਾਯੂੰ ਮਕਬਰੇ ਕੋਲ ਰੁਕ ਗਈ। ਦੋਨੋਂ ਬਾਹਰ ਨਿਕਲੇ ਤੇ ਅੰਦਰ ਚਲੇ ਗਏ। ਦੋਵਾਂ ਦੇ ਬੁੱਲ੍ਹਾਂ ਤੇ ਇੱਕ ਚੁੱਪ ਸੀ। ਨਾ ਕੋਈ ਸਵਾਲ ਪ੍ਰਭਨੀਤ ਨੇ ਕੀਤਾ ਤੇ ਨਾ ਕੋਈ ਰੱਜੋ ਨੇ। ਰੱਜੋ ਤੇ ਪ੍ਰਭਨੀਤ ਇੱਕ ਅੰਬ ਦੇ ਰੁੱਖ ਹੇਠ ਘਾਹ ਤੇ ਬੈਠ ਗਏ। ਰੱਜੋ ਨੇ ਚੁੱਪ ਤੋੜੀ, ਪ੍ਰਭ, ਅੱਖਾਂ ਉੱਪਰ ਕਰ ਤੇ ਗੌਰ ਨਾਲ ਵੇਖ ਮੈਨੂੰ, ਇੰਨਾ ਵੇਖ ਕੇ ਜਿਵੇਂ ਤੂੰ ਮੈਨੂੰ ਆਖਰੀ ਵਾਰ ਵੇਖ ਰਿਹਾ ਹੋਵੇਂ, ਤੇ ਜੀ ਭਰ ਕੇ ਵੇਖ ਲੈ। ਮੈਂ ਸਮਝਿਆ ਨਹੀਂ ਰਾਜਵੀਰ, ਕੀ ਕਹਿ ਰਹੀ ਏਂ ਤੂੰ? ਆਖਰੀ ਵਾਰ ਕਿਉਂ? ਇਹ ਕੀ ਬੋਲ ਰਹੀ ਏਂ ਤੂੰ? ਰੱਜੋ ਦਾ ਰੋਣਾ ਨਿਕਲ ਗਿਆ। ਬੇ ਚੰਦਰਿਆ, ਕਿਉਂ ਭੋਲਾ ਬਣਦਾ ਤੂੰ? ਬੇ ਇੱਕ ਕਮੀ ਤਾਂ ਕੱਢ ਦੇ ਮੇਰੇ ਵਿੱਚ, ਜਿਸ ਕਮੀ ਨੇ ਤੈਨੂੰ ਮੇਰੇ ਨੇੜੇ ਨਾ ਹੋਣ ਦਿੱਤਾ। ਕਾਲਜ ਵਿੱਚ ਮੁੰਡੇ ਸਿਰਫ ਗੱਲ ਕਰਨ ਨੂੰ ਤਰਸਦੇ ਸੀ ਮੇਰੇ ਨਾਲ, ਪਰ ਤੂੰ ਨੇੜੇ ਹੋ ਕੇ ਵੀ ਮੇਰੇ ਕੋਲੋਂ ਦੂਰ ਭੱਜਦਾ ਰਿਹਾ, ਆਖਿਰ ਕਿਉਂ? ਯਾਰ ਰਾਜਵੀਰ, ਇੱਦਾਂ ਦੀ ਕੋਈ ਗੱਲ ਨਹੀਂ, ਤੇਰੇ ਵਿੱਚ ਕੋਈ ਵੀ ਕਮੀ ਨਹੀਂ ਆ। ਤੂੰ ਤਾਂ ਇੰਦਰ ਦੇ ਅਖਾੜੇ ਦੀ ਉਹ ਪਰੀ ਏਂ ਜਿਸ ਨੂੰ ਰੱਬ ਨੇ ਗਲਤੀ ਨਾਲ ਧਰਤੀ ਤੇ ਭੇਜਤਾ। ਧਰਮ ਨਾਲ ਜੇ ਸਿਆਲਾਂ ਵਾਲੀ ਹੀਰ ਜਿਉਂਦੀ ਹੁੰਦੀ ਨਾ, ਅੱਜ ਤਾਂ ਤੈਨੂੰ ਵੇਖ ਕੇ ਉਹਨੇ ਵੀ ਗਸ਼ ਖਾ ਕੇ ਡਿੱਗ ਪੈਣਾ ਸੀ। ਪ੍ਰਭਨੀਤ ਹੱਸਦਾ ਹੋਇਆ ਬੋਲਿਆ। ਪ੍ਰਭ, ਪਲੀਜ਼ ਸਟਾਪ, ਮੈਂ ਕੋਈ ਮਜ਼ਾਕ ਨਹੀਂ ਕਰ ਰਹੀ, I am serious. ਤੈਨੂੰ ਇੰਨਾ ਡਰ ਕਿਉਂ ਲੱਗਿਆ ਮੇਰੇ ਕੋਲੋਂ? ਹੁਣ ਪ੍ਰਭਨੀਤ ਵੀ ਭਾਵੁਕ ਹੋ ਚੁੱਕਿਆ ਸੀ। ਯਾਰ ਰਾਜਵੀਰ, ਡਰ ਤੇਰੇ ਕੋਲੋਂ ਨਹੀਂ, ਡਰ ਤਾਂ ਆਪਣੇ ਹਾਲਾਤਾਂ ਕੋਲੋਂ ਲੱਗਿਆ ਸੀ। ਮੇਰੀਆਂ ਸਾਈਕਲ ਦੀ ਚੈਨ ਚੜਾਉਣ ਵਾਲੀਆਂ ਗਰੀਸ ਨਾਲ ਲਿਬੜੀਆਂ ਉਂਗਲਾਂ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਤੇਰਾ ਕਾਰ ਚਲਾਉਣ ਵਾਲਾ ਹੱਥ ਫੜ ਸਕਣ। ਡਰ ਗਿਆ ਸੀ ਕਿ ਮੇਰੇ ਮਾਲਵੇ ਦੇ ਰੇਤਲੇ ਟਿੱਬਿਆਂ 'ਚੋਂ ਉੱਠ ਕੇ ਆਏ ਮਿੱਟੀ ਭਰੇ ਪੈਰ ਕਿਤੇ ਮੈਲਾ ਨਾ ਕਰ ਦੇਣ ਤੇਰੇ ਦੁੱਧ ਵਰਗੇ ਸੰਗਮਰਮਰ ਨਾਲ ਮੜ੍ਹੇ ਘਰ ਨੂੰ। ਮੇਰੀ ਸ਼ਤੀਰੀਆਂ ਦੀ ਛੱਤ ਨੂੰ ਲੱਗੇ ਗੁਰਬਤ ਦੇ ਜਾਲੇ ਕਿਤੇ ਖਾ ਨਾ ਜਾਣ ਤੇਰੇ ਤਿੱਤਲੀ ਵਰਗੀ ਕੁੜੀ ਦੇ ਅਰਮਾਨਾਂ ਨੂੰ।
ਵੇ ਤੂੰ ਇੱਕ ਵਾਰ ਮੈਨੂੰ ਅਵਾਜ਼ ਤਾਂ ਮਾਰਦਾ ਕੇ ਰੱਜੋ ਆਜਾ ਚੱਲੀਏ, ਵੇ ਤੇਰੇ ਕੱਚੇ ਕੋਠੇ ਵੀ ਲਿੱਪ ਲੈਣੇ ਸੀ। ਰੱਜੋ ਅੱਖਾਂ ਪੂੰਝਦੀ ਬੋਲੀ, ਚੱਲ ਛੱਡ ਰਾਜਵੀਰ, ਜੋ ਬੀਤ ਗਿਆ ਹੁਣ ਕੀ ਪਛਤਾਉਣਾ। ਹੁਣ ਅਗਲੇ ਜਨਮ ਮਿਲਾਂਗੇ ਤੈਨੂੰ ਤੇਰੇ ਹਾਣ ਦਾ ਹੋ ਕੇ, ਇਸ ਜਨਮ ਹਾਲਾਤਾਂ ਦਾ ਫਰਕ ਬੜਾ ਏ। ਹਾਂ ਸੱਚ, ਸੁਣਿਆ ਕਿ ਤੇਰਾ ਹੋਣ ਵਾਲਾ ਹਸਬੈਂਡ ਵੀ ਡਾਕਟਰ ਆ। ਵਾਹ, ਕਿਆ ਬਾਤ ਹੈ ਯਾਰ, ਰੱਬ ਨੇ ਸੱਚੀਓ ਕਮਾਲ ਦਾ ਮੇਲ ਕਰਾਇਆ। ਸੁਣਿਆ ਬੜਾ ਹੈਂਡਸਮ ਆ। ਹੁਣ ਬਾਕੀ ਉਮਰ ਤੇਰੀ ਉਹਦੀ ਰਾਖੀ ਰੱਖਦੀ ਦੀ ਲੰਘ ਜਾਣੀ, ਹੋਰ ਕਿਤੇ ਨਰਸਾਂ ਉਹਦੇ ਤੇ ਡੋਰਾ ਪਾਉਂਦੀਆਂ ਫਿਰਨ। ਇੰਨਾ ਕਹਿ ਕੇ ਪ੍ਰਭਨੀਤ ਫੇਰ ਹੱਸ ਪਿਆ। ਵੇ ਚੰਦਰਿਆ, ਦੁੱਖ ਦਿਲ ਵਿੱਚ ਰੱਖ ਕੇ ਮੈਨੂੰ ਵੀ ਹੱਸਣਾ ਸਿਖਾ ਦੇ। ਤੂੰ ਕਿੱਡਾ ਵੱਡਾ ਕਲਾਕਾਰ ਏਂ ਸੱਚੀਂ ਯਾਰ। ਇੰਨਾ ਆਖ ਕੇ ਰੱਜੋ ਨੇ ਪ੍ਰਭਨੀਤ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਉਹਦਾ ਮੱਥਾ ਚੁੰਮਦੀ ਬੋਲੀ, ਕਮਲਿਆ, ਮੇਰੇ ਸਹੁਰੇ ਵੀ ਮਿਲਣ ਆ ਜਾਇਆ ਕਰੀਂ, ਜਮਾਂ ਹੀ ਮੋਹ ਤੋੜ ਨਾ ਹੋ ਜੀਂ ਕਦੇ। ਹਾਂ ਸੱਚ, ਆਹ ਫੜ ਕਾਰਡ ਤੇ ਵਿਆਹ ਤੋਂ 5 ਦਿਨ ਪਹਿਲਾਂ ਆ ਜਾਈਂ। ਤੈਨੂੰ ਸ਼ਾਪਿੰਗ ਤੂੰ ਵੀ ਕਰਾਉਣੀ ਐ ਆਪਣੀ ਪਸੰਦ ਦੀ, ਤੂੰ ਹੀ ਪਸੰਦ ਕਰਨਾ ਸਭ ਕੁਝ। ਚੱਲ ਹੁਣ ਤੈਨੂੰ ਕਾਲਜ ਡਰੌਪ ਕਰ ਦੇਵਾਂ। ਨਹੀਂ ਨਹੀਂ ਰਾਜਵੀਰ, ਮੈਂ ਬੱਸ 'ਤੇ ਚਲਾ ਜਾਵਾਂਗਾ, ਤੂੰ ਰਹਿਣ ਦੇ ਖੇਚਲ ਕਰਨ ਨੂੰ। ਵੇ ਬਿਤਾ ਲੈਣ ਦੇ ਤੇਰੇ ਨਾਲ ਕੁਝ ਪਲ ਹੋਰ, ਫੇਰ ਪਤਾ ਨਹੀਂ ਕਦੇ ਤੈਨੂੰ ਆਪਣੇ ਬਰਾਬਰ ਸੀਟ 'ਤੇ ਬਿਠਾ ਹੋਣਾ, ਪਤਾ ਨਹੀਂ ਨਹੀਂ। ਰੱਜੋ ਪ੍ਰਭਨੀਤ ਨੂੰ ਛੱਡ ਕੇ ਵਾਪਸ ਆ ਗਈ। ਉਸ ਤੋਂ ਬਾਅਦ ਵਿਆਹ ਦਾ ਦਿਨ ਵੀ ਆ ਗਿਆ, ਪਰ ਪ੍ਰਭਨੀਤ ਨਹੀਂ ਆਇਆ। ਰੱਜੋ ਵਿਆਹ ਵਾਲੇ ਦਿਨ ਭਰੀਆਂ ਅੱਖਾਂ ਨਾਲ ਆਪਣੀ ਕੋਠੀ ਦੇ ਗੇਟ ਵੱਲ ਵੇਖ ਰਹੀ ਸੀ, ਸ਼ਾਇਦ ਪ੍ਰਭਨੀਤ ਆ ਜਾਵੇ, ਪਰ ਨਹੀਂ, ਉਹ ਨਹੀਂ ਆਇਆ। ਉਹ ਜਾ ਸਕਦਾ ਸੀ, ਪਰ ਉਹ ਨਹੀਂ ਗਿਆ, ਕਿਉਂਕਿ ਉਹਨੂੰ ਪਤਾ ਸੀ ਜੇ ਉਹ ਇੱਕ ਵਾਰ ਰੱਜੋ ਦੇ ਸਾਹਮਣੇ ਚਲਾ ਗਿਆ ਤਾਂ ਰੱਜੋ ਦੇ ਨੈਣਾਂ ਵਿੱਚੋਂ ਹੰਝੂਆਂ ਦਾ ਰੁਕਿਆ ਬੰਨ੍ਹ ਟੁੱਟ ਜਾਣਾ ਏ, ਉਹਦੇ ਨੈਣਾਂ ਨੇ ਝੜੀ ਲਾ ਦੇਣੀ ਹੈ। ਉਹ ਨਹੀਂ ਸੀ ਚਾਹੁੰਦਾ ਕਿ ਉਹਦੇ ਕਰਕੇ ਰੱਜੋ ਦੇ ਰਿਸ਼ਤੇ ਵਿੱਚ ਕੋਈ ਫਿੱਕ ਪੈ ਜਾਵੇ। ਸ਼ਾਮ ਨੂੰ ਰੱਜੋ ਦੀ ਡੋਲੀ ਵਿਦਾ ਕਰ ਦਿੱਤੀ ਗਈ। ਰੱਜੋ ਆਪਣੇ ਵੀਰ ਏਕਮਪ੍ਰੀਤ ਤੇ ਭਾਬੀ ਜੈਸਲੀਨ ਦੇ ਗਲ ਲੱਗ ਕੇ ਐਨਾ ਰੋਈ ਕਿ ਜਿਵੇਂ ਉਹ ਪ੍ਰਭਨੀਤ ਦੀਆਂ ਸਾਰੀਆਂ ਯਾਦਾਂ ਹੰਝੂਆਂ ਦੇ ਵਿੱਚ ਰੋੜ੍ਹ ਦੇਣਾ ਚਾਹੁੰਦੀ ਹੋਵੇ। ਏਕਮਪ੍ਰੀਤ ਨੇ ਗੱਡੀ ਨੂੰ ਧੱਕਾ ਲਾ ਕੇ ਰੱਜੋ ਨੂੰ ਵਿਦਾ ਕਰ ਦਿੱਤਾ। ਡੋਲੀ ਵਾਲੀ ਕਾਰ ਕੋਠੀ ਚੋਂ ਨਿਕਲੀ, ਸ਼ਾਮ ਹੋ ਚੁੱਕੀ ਸੀ। ਬਾਹਰ ਦੂਰ ਚਾਹ ਵਾਲੀ ਦੁਕਾਨ ਤੇ ਖੜ੍ਹਾ ਪ੍ਰਭਨੀਤ ਉਸ ਕਾਰ ਨੂੰ ਦੇਖ ਰਿਹਾ ਸੀ। ਰੱਜੋ ਦੀ ਕਾਰ ਉਹਦੇ ਕੋਲ ਦੀ ਗੁਜ਼ਰ ਗਈ, ਪਰ ਰੱਜੋ ਨੇ ਉਹਨੂੰ ਦੇਖਿਆ ਨਹੀਂ ਸੀ। ਪ੍ਰਭਨੀਤ ਤਾਂ ਬਸ ਰੱਜੋ ਨੂੰ ਆਖਰੀ ਵਾਰ ਸੂਹੇ ਜੋੜੇ ਵਿੱਚ ਵੇਖਣ ਆਇਆ ਸੀ। ਪ੍ਰਭਨੀਤ ਦੇ ਮੂੰਹੋਂ ਸੁਭਾਵਿਕ ਹੀ ਨਿਕਲਿਆ, ਬਹੁਤ ਸੋਹਣੀ ਜੋੜੀ ਹੈ, ਰੱਬ ਬੁਰੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ ਤੈਨੂੰ ਕਮਲੀਏ। ਨਾਲ ਉਹਨੇ ਥੋੜ੍ਹਾ ਜਿਹਾ ਥੁੱਕ ਵੀ ਦਿੱਤਾ। ਚੱਲ ਅੱਜ ਤੈਨੂੰ ਆਖਰੀ ਵਾਰ ਵੇਖ ਲਿਆ, ਹੁਣ ਨਹੀਂ ਆਵਾਂਗਾ ਕਦੇ ਤੇਰੀਆਂ ਅੱਖਾਂ ਮੂਹਰੇ।
ਪਰ ਅੱਜ 6 ਸਾਲ ਬਾਅਦ ਉਹੀ ਰੱਜੋ ਉਹਦੇ ਮੂਹਰੇ ਆਪਰੇਸ਼ਨ ਥੀਏਟਰ ਦੇ ਬੈੱਡ 'ਤੇ ਪਈ ਸੀ, ਜਿਸ ਬਾਰੇ ਹੁਣੇ ਹੀ ਥੋੜ੍ਹੀ ਦੇਰ ਪਹਿਲੇ ਸਹਾਇਕ ਡਾਕਟਰ ਕਹਿ ਕੇ ਹਟਿਆ ਸੀ, ਅਗਰ ਜ਼ਹਿਰ ਅੱਗੇ ਤੱਕ ਫੈਲ ਗਿਆ ਹੋ ਸਕਦਾ ਤਾਂ ਸਾਨੂੰ ਕੂਹਣੀ ਕੋਲੋਂ ਬਾਂਹ ਕੱਟਣੀ ਪੈ ਜਾਣੀ ਏ, ਨਹੀਂ ਤਾਂ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ। ਰੱਜੋ ਦੀ ਹਾਰਟ ਬੀਟ ਡਾਊਨ ਹੁੰਦੀ ਜਾ ਰਹੀ ਸੀ। ਨਰਸ ਰੱਜੋ ਦੀ ਛਾਤੀ ਵਾਰ ਵਾਰ ਦੱਬ ਕੇ ਉਹਦੀ ਧੜਕਣ ਨੂੰ ਵਧਾਉਣ ਦਾ ਯਤਨ ਕਰ ਰਹੀ ਸੀ। ਨਰਸ ਪੇਸ਼ੈਂਟ ਮੋਨੀਟਰ ਮਸ਼ੀਨ 'ਤੇ ਨਿਗਾਹ ਮਾਰਦੀ ਚੀਕ ਕੇ ਬੋਲੀ, "Sir, sir, oxygen level is decreasing, please do something." Prabhneet patient monitor ਵੱਲ ਦੇਖਦਾ ਬੋਲਿਆ, "Don't worry nurse, ਜੇ ਇਹ ਉਦੋਂ ਨਹੀਂ ਨਾ ਮਰੀ, ਮਰਦੀ ਹੁਣ ਵੀ ਨਹੀਂ।" ਨਰਸ ਤੇ ਸਹਾਇਕ ਡਾਕਟਰ ਪ੍ਰਭਨੀਤ ਦੇ ਮੂੰਹ ਵੱਲ ਵੇਖਣ ਲੱਗ ਪਏ। "Are you okay, Doctor Prabhneet?" ਸਹਾਇਕ ਡਾਕਟਰ ਨੇ ਪੁੱਛਿਆ। "Yes doctor, I am okay," Prabhneet ਨੇ ਅੱਗੋਂ ਜਵਾਬ ਦਿੱਤਾ। "ਕੀ ਤੁਸੀਂ ਇਸ ਪੇਸ਼ੈਂਟ ਨੂੰ ਪਹਿਲਾਂ ਤੋਂ ਜਾਣਦੇ ਹੋ?" ਸਹਾਇਕ ਡਾਕਟਰ ਨੇ ਦੂਜਾ ਸਵਾਲ ਕੀਤਾ। "ਨਹੀਂ ਨਹੀਂ, ਮੈਂ ਨਹੀਂ ਜਾਣਦਾ ਡਾਕਟਰ," ਪ੍ਰਭਨੀਤ ਘਬਰਾਉਂਦਾ ਹੋਇਆ ਬੋਲਿਆ। ਪਰ ਫਿਰ ਤੋਂ 6 ਸਾਲ ਪਿੱਛੇ ਚਲਾ ਗਿਆ ਉਹਦੀ ਸੋਚ ਦਾ ਪੰਛੀ। ਰੱਜੋ ਦੇ ਵਿਆਹ ਨੂੰ 21-22 ਦਿਨ ਹੀ ਹੋਏ ਸਨ ਕਿ ਉਹਦੇ ਦਾਦਾ ਜੀ ਦੀ ਬਰਸੀ ਆ ਗਈ। ਰੱਜੋ ਨੂੰ ਪੂਰੀ ਆਸ ਸੀ ਕਿ ਪ੍ਰਭਨੀਤ ਬਰਸੀ 'ਤੇ ਜ਼ਰੂਰ ਆਊਗਾ, ਕਿਉਂਕਿ ਪਿਛਲੇ 2 ਸਾਲਾਂ ਤੋਂ ਉਹ ਲਗਾਤਾਰ ਆ ਰਿਹਾ। ਜਦ ਪ੍ਰਭ ਆਇਆ ਤਾਂ ਮੈਂ ਉਹਦੇ ਨਾਲ ਰੱਜ ਕੇ ਲੜੂੰਗੀ ਕਿ ਵਿਆਹ 'ਤੇ ਕਿਉਂ ਨਹੀਂ ਆਇਆ, ਕਿਤੇ ਕੋਈ ਗਿਫਟ ਨਾ ਦੇਣਾ ਪੈ ਜੇ ਤਾਂ ਨਹੀਂ ਆਇਆ, ਕੰਜੂਸਾ ਮੱਖੀ ਚੂਸ। ਪਰ ਇਹ ਵੀ ਰੱਜੋ ਦੀ ਇੱਕ ਉਡੀਕ ਹੀ ਰਹੀ, ਕਿਉਂਕਿ ਪ੍ਰਭਨੀਤ ਬਰਸੀ 'ਤੇ ਵੀ ਨਹੀਂ ਸੀ ਆਇਆ। ਰੱਜੋ ਨੇ ਇੱਕ ਕਵਿਤਾ ਲਿਖੀ। ਐਡਾ ਕਿਹੜਾ ਮੇਰੇ ਤੋਂ ਗੁਨਾਹ ਹੋ ਗਿਆ, ਜੋ ਤੂੰ ਇੱਕਦਮ ਮੇਰੇ ਤੋਂ ਪਿਛਾਂਹ ਹੋ ਗਿਆ। ਐਸੀ ਚੱਲੀ ਵਿਛੋੜਿਆਂ ਦੀ ਲੋ ਦੋਸਤਾ, ਬੂਟਾ ਖੁਸ਼ੀਆਂ ਦਾ ਸੁੱਕ ਕੇ ਫਨਾਹ ਹੋ ਗਿਆ। ਬਾਰਿਸ਼ ਲੱਗਦੀ ਹੋਣੀ ਚੰਗੀ ਕੱਲੇ ਬੰਬੀਹੇ ਨੂੰ, ਚਿੜੀ ਦਾ ਕੀ ਜਿਹਦਾ ਬੋਟ ਬਿਜਲੀ ਲਿਸ਼ਕ ਨਾਲ ਸੜ ਕੇ ਸਵਾਹ ਹੋ ਗਿਆ। ਹੁਣ ਆਵੀਂ ਨਾ ਆਵੀਂ ਕਦੇ, ਕੋਈ ਸ਼ਿਕਵੇ ਨਹੀਂ ਸਾਡਾ ਤੇਰੀਆਂ ਯਾਦਾਂ ਦੇ ਨਾਲ ਹੀ ਨਿਭਾਅ ਹੋ ਗਿਆ। ਤੈਨੂੰ ਗੱਲੀਂ ਬਾਤੀਂ ਰੱਬ ਕੀ ਮੈਂ ਆਖਿਆ ਵੇ, ਤੂੰ ਤਾਂ ਸੱਚਮੁੱਚ ਹੀ ਸੱਜਣਾ ਖੁਦਾ ਹੋ ਗਿਆ। ਸੋਚਿਆ ਸੀ ਹੁਣ ਕਦੇ ਤੇਰੇ ਮੱਥੇ ਨਹੀਂਓ ਲੱਗਣਾ ਵੇ, ਪਰ ਰਾਤੀਂ ਸੁਪਨੇ 'ਚ ਫੇਰ ਤੇਰੇ ਕੋਲ ਆ ਹੋ ਗਿਆ। 31 ਅਕਤੂਬਰ ਨੂੰ ਭੋਗ ਪੈ ਗਿਆ। ਹਰ ਸਾਲ ਦੀ ਤਰ੍ਹਾਂ ਜਲੇਬੀਆਂ ਬਣਾਈਆਂ ਗਈਆਂ। ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰ ਇੱਕ ਇੱਕ ਕਰਕੇ ਚਲੇ ਗਏ। ਰੱਜੋ ਤੇ ਪਰਮਵੀਰ ਹਲੇ ਇੱਥੇ ਹੀ ਸਨ। ਸ਼ਾਮ ਨੂੰ ਰੇਡੀਓ 'ਤੇ ਖਬਰਾਂ ਆ ਰਹੀਆਂ ਸਨ ਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਵਾਰ-ਵਾਰ ਰੇਡੀਓ 'ਤੇ ਨਾਅਰੇ ਲਾਏ ਜਾ ਰਹੇ ਸਨ ਕਿ ਖੂਨ ਕਾ ਬਦਲਾ ਖੂਨ। ਚੁੱਪ ਕਰਕੇ ਸਾਰੇ ਰਾਤ ਨੂੰ ਸੌਂ ਗਏ। ਅਗਲੀ ਸਵੇਰ 1 ਨਵੰਬਰ ਸੀ। ਉਹ 1 ਨਵੰਬਰ ਜਿਸ ਨੇ ਰੱਜੋ ਨੂੰ ਪਾਗਲ ਕਰ ਦੇਣਾ ਸੀ, ਬਰਬਾਦ ਕਰ ਦੇਣਾ ਸੀ। ਉਹਦੀ ਹੱਸਦੀ ਵਸਦੀ ਦੁਨੀਆ ਨੂੰ ਪਲਾਂ ਵਿੱਚ ਹੀ ਰਾਖ ਦੀ ਢੇਰੀ ਬਣਾ ਦੇਣਾ ਸੀ। ਇਸ ਹੱਸਦੇ ਵਸਦੇ ਪਰਿਵਾਰ ਨੂੰ ਉਹਨੂੰ ਡਾਕਟਰ ਰਾਜਵੀਰ ਕੌਰ ਤੋਂ ਬਣਾ ਦੇਣਾ ਸੀ ਤੇ ਰੱਜੋ ਕਮਲੀ। ਹਾਂ ਹਾਂ, ਉਹੀ ਰੱਜੋ ਕਮਲੀ ਜੋ ਅੱਜ ਸਰਕਾਰੀ ਹਸਪਤਾਲ ਦੇ ਬੈੱਡ 'ਤੇ ਪਈ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਹੀ ਸੀ। ਅਗਲੀ ਸਵੇਰ 1 ਨਵੰਬਰ ਸੀ। ਸੜਕਾਂ 'ਤੇ ਖੂਨ ਦਾ ਬਦਲਾ ਖੂਨ ਦੇ ਨਾਅਰੇ ਲਾਏ ਜਾਣੇ ਸਨ। ਇੱਕ ਵੱਡੇ ਦਰੱਖਤ ਦੇ ਡਿੱਗਣ ਨਾਲ ਧਰਤੀ ਹਿੱਲਣ ਵਾਲੀ ਸੀ, ਪਰ ਇਹ ਧਰਤੀ ਇੱਕ ਦਰੱਖਤ ਦੇ ਡਿੱਗਣ ਨਾਲ ਨਹੀਂ ਸੀ ਹਿੱਲੀ। ਅਗਰ ਦਰੱਖਤ ਦੇ ਡਿੱਗਣ ਨਾਲ ਹਿੱਲੀ ਹੁੰਦੀ, 31 ਅਕਤੂਬਰ ਨੂੰ ਹੀ ਹਿੱਲ ਜਾਣੀ ਸੀ। ਪਰ 1 ਨਵੰਬਰ ਸਵੇਰ ਤੱਕ ਸਭ ਕੁਝ ਪਹਿਲਾਂ ਦੀ ਸ਼ਾਂਤ ਤਰ੍ਹਾਂ ਸ਼ਾਂਤ ਹੀ ਸੀ। ਇਹ ਧਰਤੀ ਹਿਲਾਈ ਸੀ ਕੁਝ ਕੁ ਲੀਡਰਾਂ ਦੇ ਭਾਸ਼ਣਾਂ ਨੇ, ਕੁਰਸੀਆਂ ਦੇ ਲਾਲਚ ਨੇ। ਰਾਤੋਂ ਰਾਤ ਸਾਰੇ ਦੰਗਾਕਾਰੀਆਂ ਕੋਲ ਮਿੱਟੀ ਦੇ ਤੇਲ ਦੀਆਂ ਕੈਨੀਆਂ, ਗਲਾਂ ਵਿੱਚ ਪਾਉਣ ਲਈ ਟਾਇਰ ਤੇ ਵੋਟਾਂ ਦੀਆਂ ਲਿਸਟਾਂ ਪਹੁੰਚ ਚੁੱਕੀਆਂ ਸਨ ਕਿ ਕਿੱਥੇ-ਕਿੱਥੇ ਸਿੱਖ ਸਰਦਾਰਾਂ ਦੇ ਘਰ ਹਨ। ਵੋਟ ਲਿਸਟਾਂ 'ਤੇ ਕੰਮ ਆਸਾਨ ਕਰ ਦਿੱਤਾ ਸੀ। ਰੱਜੋ ਤੇ ਪਰਮ ਦੇ ਨਾਲ ਰੱਜੋ ਦੇ ਭਰਾ ਭਾਬੀ ਏਕਮ ਤੇ ਜਸਲੀਨ ਅੱਜ ਬਾਜ਼ਾਰ ਕਿਸੇ ਕੰਮ ਆਏ ਸਨ, ਕਿਉਂਕਿ ਹਾਲੇ ਤੱਕ ਮਾਹੌਲ ਸ਼ਾਂਤ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕਿ ਕੀ ਹੋਣ ਵਾਲਾ ਹੈ। ਉਹਨਾਂ ਦੀ ਕਾਰ ਹਲੇ ਤਿਲਕ ਨਗਰ ਚੋਂ ਨਿਕਲ ਕੇ ਰੋਡ 'ਤੇ ਹੀ ਜਾ ਰਹੀ ਸੀ ਕਿ ਜਸਲੀਨ ਨੂੰ ਪ੍ਰਭਨੀਤ ਭੱਜਿਆ ਆਉਂਦਾ ਦਿਸਿਆ। ਜਸਲੀਨ ਨੇ ਏਕਮ ਨੂੰ ਗੱਡੀ ਰੋਕਣ ਨੂੰ ਕਿਹਾ। ਗੱਡੀ ਰੁਕਦਿਆਂ ਹੀ ਜਸਲੀਨ ਨੇ ਸ਼ੀਸ਼ਾ ਥੱਲੇ ਕਰਕੇ ਆਵਾਜ਼ ਮਾਰੀ, "ਵੀਰੇ, ਪ੍ਰਭ ਵੀਰੇ।" ਭੱਜਿਆ ਜਾਂਦਾ ਪ੍ਰਭਨੀਤ ਅਚਾਨਕ ਰੁਕ ਗਿਆ ਤੇ ਉਹਨਾਂ ਕੋਲ ਆ ਗਿਆ। ਉਹਦੇ ਮੱਥੇ ਤੋਂ ਖੂਨ ਵਗ ਰਿਹਾ ਸੀ। ਉਹਦਾ ਸਾਹ ਚੜ੍ਹਿਆ ਹੋਇਆ ਸੀ। ਹਲਕੀ-ਹਲਕੀ ਧੁੰਦ ਰੋਡ 'ਤੇ ਫੈਲੀ ਹੋਈ ਸੀ। ਉਹ ਆਉਂਦਾ ਹੀ ਬੋਲਿਆ, "ਜਲਦੀ ਘਰ ਜਾਂ ਵਾਪਸ ਮੁੜ ਜਾਓ, ਅੱਗੇ ਨਾ ਜਾਓ। ਮੰਗੋਲਪੁਰੀ 'ਚ ਥਾਂ-ਥਾਂ ਅੱਗ ਲੱਗੀ ਹੋਈ ਹੈ। ਸਿੱਖਾਂ ਨੂੰ ਘਰਾਂ ਵਿੱਚੋਂ ਕੱਢ-ਕੱਢ ਕੇ ਮਾਰਿਆ ਜਾ ਰਿਹਾ। ਮੈਂ ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਭੱਜ ਕੇ ਆਇਆ ਹਾਂ। ਵੀਰ ਜੀ, ਤੁਸੀਂ ਆਓ ਬੈਠੋ ਸਾਡੇ ਨਾਲ।" ਉਹਨਾਂ ਪ੍ਰਭ ਨੂੰ ਆਪਣੀ ਕਾਰ ਵਿੱਚ ਮਗਰਲੀ ਸੀਟ 'ਤੇ ਬਿਠਾ ਲਿਆ। ਇੱਕ ਕਲੀਨਿਕ 'ਤੇ ਕਾਰ ਰੋਕੀ ਗਈ ਤਾਂ ਕਿ ਪ੍ਰਭ ਦੇ ਪੱਟੀ ਕਰਵਾਈ ਜਾ ਸਕੇ। ਜਦ ਰੱਜੋ ਉੱਤਰ ਕੇ ਪ੍ਰਭ ਨਾਲ ਕਲੀਨਿਕ 'ਤੇ ਜਾਣ ਲੱਗੀ, ਪ੍ਰਭਨੀਤ ਨੇ ਉੱਥੇ ਹੀ ਰੋਕ ਦਿੱਤਾ, "ਤੁਸੀਂ ਕੋਈ ਵੀ ਕਾਰ ਵਿੱਚੋਂ ਬਾਹਰ ਨਾ ਨਿਕਲਿਓ, ਸ਼ੀਸ਼ੇ ਵੀ ਨਾ ਡਾਊਨ ਕਰਿਓ।" "ਪਰ ਪ੍ਰਭ, ਤੂੰ ਵੀ ਤਾਂ ਜਾ ਹੀ ਰਿਹਾ ਏਂ," ਰੱਜੋ ਨੇ ਰੋਂਦੀ ਹੋਈ ਆਵਾਜ਼ ਵਿੱਚ ਕਿਹਾ। "ਨਹੀਂ ਰਾਜਵੀਰ, ਮੇਰੀ ਗੱਲ ਹੋਰ ਐ। ਨਾ ਤਾਂ ਮੈਂ ਪੱਗ ਬੰਨ੍ਹੀ ਐ ਤੇ ਨਾ ਮੇਰੇ ਦਾੜ੍ਹੀ ਕੇਸ ਐ। ਮੈਂ ਤਾਂ ਹੱਥ 'ਚੋਂ ਕੜਾ ਵੀ ਉਤਾਰ ਦਿੱਤਾ। ਮੈਨੂੰ ਕੋਈ ਸਿੱਖ ਨਹੀਂ ਸਮਝੂਗਾ। ਬਸ ਤੁਸੀਂ ਜਾਂ 5 ਮਿੰਟ ਵਿੱਚ ਇੰਤਜ਼ਾਰ ਕਰੋ ਜਾਂ ਘਰ ਪਹੁੰਚੋ, ਮੈਂ ਆਇਆ।" "ਨਾ ਨਾ ਵੀਰ ਜੀ, ਐਦਾਂ ਕਿਵੇਂ ਛੱਡ ਜਾਈਏ ਤੁਹਾਨੂੰ? ਅਸੀਂ ਕਾਰ ਵਿੱਚ ਹੀ ਬੈਠੇ ਹਾਂ, ਤੁਸੀਂ ਪੱਟੀ ਕਰਵਾ ਆਓ," ਜਸਲੀਨ ਨੇ ਗੱਲ ਖ਼ਤਮ ਕਰਦਿਆਂ ਕਿਹਾ।
ਹੌਲੀ-ਹੌਲੀ ਇਹ ਅੱਗ ਸਾਰੇ ਸ਼ਹਿਰ ਵਿੱਚ ਫੈਲ ਗਈ। ਸਰਦਾਰਾਂ ਦੀਆਂ ਦੁਕਾਨਾਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ ਗਿਆ। ਦੁਕਾਨਾਂ ਵਿੱਚ ਪਿਆ ਸੋਨਾ, ਚਾਂਦੀ ਤੇ ਹੋਰ ਕੀਮਤੀ ਸਮਾਨ ਲੁੱਟਣ ਤੋਂ ਬਾਅਦ ਉਹਨਾਂ ਨੂੰ ਅੱਗ ਲਾ ਦਿੱਤੀ ਜਾਂਦੀ। ਘਰਾਂ ਵਿੱਚ ਵੜ ਕੇ ਪਹਿਲਾਂ ਕੀਮਤੀ ਸਮਾਨ, ਗਹਿਣੇ, ਪੈਸੇ, ਟੀਵੀ ਤੇ ਹੋਰ ਸਮਾਨ ਲੁੱਟਿਆ ਜਾਂਦਾ। ਫਿਰ ਘਰ ਦੇ ਮਰਦਾਂ ਦੇ ਗਲਾਂ ਵਿੱਚ ਕਾਰ ਦਾ ਟਾਇਰ ਪਾ ਕੇ ਅੱਗ ਲਾ ਦਿੱਤੀ ਜਾਂਦੀ। ਔਰਤਾਂ ਤੇ ਜਵਾਨ ਕੁੜੀਆਂ ਦਾ ਰੇਪ ਕਰਕੇ ਬਾਅਦ ਵਿੱਚ ਪੇਟ ਵਿੱਚ ਛੁਰੇ ਮਾਰ ਕੇ ਮਾਰ ਦਿੱਤਾ ਜਾਂਦਾ। ਬੱਸਾਂ ਵਿੱਚੋਂ ਤੇ ਰੇਲ ਗੱਡੀਆਂ 'ਚੋਂ ਉਤਾਰ ਕੇ ਸਿੱਖ ਕੁੜੀਆਂ ਦਾ ਰੇਪ ਕੀਤਾ ਗਿਆ। 12-12 ਸਾਲਾਂ ਦੀਆਂ ਮਾਸੂਮਾਂ ਦੇ ਗੁਪਤ ਅੰਗਾਂ ਵਿੱਚ ਲੋਹੇ ਦੀਆਂ ਰਾਡਾਂ, ਉਫ਼, ਬਿਆਨ ਕਰਨਾ ਵੀ ਔਖਾ। ਗਰਭਵਤੀ ਔਰਤਾਂ ਦੇ ਪੇਟ ਵਿੱਚ ਚਾਕੂ ਮਾਰ ਕੇ ਬੱਚੇ ਸਮੇਤ ਕਤਲ ਕਰ ਦਿੱਤੀਆਂ ਗਈਆਂ। ਜਿਵੇਂ 11 ਮਾਰਚ 1739 ਵਿੱਚ ਨਾਦਰ ਸ਼ਾਹ ਨੇ ਆਪਣੀ ਫੌਜ ਨੂੰ ਕਤਲੇਆਮ ਦੀ ਛੁੱਟੀ ਦੇ ਦਿੱਤੀ ਸੀ। ਸਵੇਰ 9 ਵਜੇ ਤੋਂ ਦੁਪਹਿਰ 2 ਵਜੇ ਤੱਕ ਨਾਦਰ ਸ਼ਾਹ ਨੇ ਦਿੱਲੀ ਵਿੱਚ 20,000 ਲੋਕਾਂ ਦਾ ਕਤਲ ਕੀਤਾ ਸੀ। ਇਤਿਹਾਸ ਵਿੱਚ ਇੱਥੇ ਤੱਕ ਲਿਖਿਆ, ਉਦੋਂ ਜਮਨਾ ਦਾ ਪਾਣੀ ਲਾਲ ਹੋ ਗਿਆ ਸੀ। ਪਰ ਅੱਜ ਫਿਰ ਉਹੀ ਕੁਝ ਵਾਪਰਿਆ ਸੀ। ਅੱਜ ਫਿਰ ਜਮਨਾ ਦਾ ਪਾਣੀ ਲਾਲ ਹੋ ਚੁੱਕਾ ਸੀ। ਪ੍ਰਭ ਕਾਰ ਵਿੱਚੋਂ ਉਤਰ ਪੱਟੀ ਕਰਾਉਣ ਚਲਾ ਗਿਆ। ਹਾਲੇ ਉਹ ਅੰਦਰ ਗਿਆ ਹੀ ਸੀ ਕਿ ਬਾਹਰ ਜਲੂਸ ਦੀ ਸ਼ਕਲ ਵਿੱਚ ਇੱਕ ਭੀੜ ਇਕੱਠੀ ਹੋਈ। ਕੋਈ 200-250 ਬੰਦਾ ਹੋਣਾ। ਉਹਨਾਂ ਦੇ ਨਾਅਰੇ ਸਨ, ਮਾਰੋ ਇਨ ਸਰਦਾਰੋਂ ਕੋ, ਦੇਸ਼ ਕੇ ਗੱਦਾਰੋਂ ਕੋ, ਕੜਾ ਕੰਘਾ ਕੜਾ ਕੱਛਾ ਕਿਰਪਾਨ, ਸਭ ਕੋ ਭੇਜੇ ਪਾਕਿਸਤਾਨ। ਭੀੜ ਨੇ ਰੱਜੋ ਦੀ ਕਾਰ ਘੇਰ ਲਈ ਸੀ। ਭੀੜ ਵਿੱਚੋਂ ਇੱਕ ਵਿਅਕਤੀ ਕਹਿ ਰਿਹਾ ਸੀ, ਯਹੀ ਹੈ ਵੋ ਜਿਨੇ ਕੱਲ ਮੈਡਮ ਜੀ ਕੀ ਮੌਤ ਪਰ ਜਲੇਬੀਆਂ ਬਾਂਟੀ ਥੀ। ਏਕਮਪ੍ਰੀਤ ਨੂੰ ਖਿੱਚ ਕੇ ਡਰਾਈਵਰ ਸੀਟ ਤੋਂ ਉਤਾਰ ਲਿਆ ਗਿਆ। ਜ਼ਮੀਨ 'ਤੇ ਸੁੱਟ ਕੇ ਲੱਕੜ ਦੇ ਬਾਲਿਆਂ ਨਾਲ ਕੁੱਟਿਆ। ਬਾਅਦ ਵਿੱਚ ਮਿੱਟੀ ਦਾ ਤੇਲ ਛਿੜਕ ਕੇ ਅੱਗ ਲਾ ਦਿੱਤੀ ਗਈ। ਜਸਲੀਨ ਨੂੰ ਬਾਹਰ ਕੱਢ ਕੇ ਭੀੜ ਵਿੱਚ ਉਹ 'ਤੇ ਟੁੱਟ ਪਈ। ਪਲਾਂ ਵਿੱਚ ਹੀ ਉਹਦੇ ਕੱਪੜੇ ਹਵਾ ਵਿੱਚ ਉਛਾਲ ਦਿੱਤੇ ਗਏ। ਉਹਦੇ ਤਨ 'ਤੇ ਇੱਕ ਵੀ ਕੱਪੜਾ ਨਹੀਂ ਸੀ। ਪਲਾਂ ਵਿੱਚ ਉਹਦੀਆਂ ਚੀਕਾਂ ਅਸਮਾਨ ਚੀਰ ਗਈਆਂ। ਰੱਜੋ ਤੇ ਪਰਮ ਨੇ ਭੀੜ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਕੁਝ ਭੀੜ ਨੇ ਉਹਨਾਂ ਨੂੰ ਘੇਰ ਲਿਆ। ਪਰਮ ਦੇ ਗਲ ਵਿੱਚ ਟਾਇਰ ਪਾ ਕੇ ਅੱਗ ਲਾ ਦਿੱਤੀ ਗਈ। ਜਦ ਪ੍ਰਭ ਬਾਹਰ ਆਇਆ ਤਾਂ ਉਸਨੇ ਦੂਰੋਂ ਦੇਖਿਆ ਕਾਰ ਸੜ ਰਹੀ ਸੀ ਤੇ ਟਾਇਰਾਂ ਨੂੰ ਲੱਗੀ ਅੱਗ ਧੂੰਆਂ ਰੋਲ ਕਰ ਰੱਖਿਆ ਸੀ। ਕੋਲ ਹੀ ਇੱਕ ਦੋ ਆਟੋ ਰਿਕਸ਼ੇ ਸੜ ਰਹੇ ਸਨ। ਕਾਰ ਤੋਂ ਥੋੜ੍ਹੀ ਦੂਰ ਹੀ ਏਕਮ ਦਾ ਸੜਿਆ ਹੋਇਆ ਸਰੀਰ ਪਿਆ ਸੀ ਤੇ ਕੋਲ ਹੀ ਉਹਦੇ ਬਿਨਾਂ ਕੱਪੜਿਆਂ ਤੋਂ ਜਸਲੀਨ ਦੀ ਲਾਸ਼ ਪਈ ਸੀ। ਥੋੜ੍ਹੀ ਦੂਰੀ ਤੇ ਅੱਧੀ ਸੜੀ ਪਰਮ ਦੀ ਲਾਸ਼ ਪਈ ਸੀ। ਕਾਰ ਤੇ ਆਟੋ ਰਿਕਸ਼ਿਆਂ ਨੂੰ ਲੱਗੀ ਅੱਗ ਨੇ ਧੂੰਆਂ ਰੋਲ ਕਰ ਰੱਖਿਆ ਸੀ, ਜਿਸ ਕਰਕੇ ਕੋਈ ਸਾਫ਼-ਸਾਫ਼ ਨਹੀਂ ਸੀ ਦਿਸ ਰਿਹਾ। ਥੋੜ੍ਹੀ ਦੂਰ ਤੇ ਇੱਕ ਪੂਰੀ ਸੜੀ ਲਾਸ਼ ਪਈ ਸੀ। ਪ੍ਰਭਪ੍ਰੀਤ ਨੂੰ ਲੱਗਿਆ ਸ਼ਾਇਦ ਇਹ ਰੱਜੋ ਦੀ ਲਾਸ਼ ਹੋਵੇਗੀ, ਕਿਉਂਕਿ ਕੋਲ ਹੀ ਰੱਜੋ ਦੀ ਚੁੰਨੀ ਪਈ ਸੀ।
ਪ੍ਰਭਨੀਤ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨੇ ਉਸ ਲਾਸ਼ ਨੂੰ ਆਪਣੇ ਪੱਟਾਂ 'ਤੇ ਰੱਖ ਕੇ ਇੱਕ ਚੀਕ ਮਾਰੀ ਤੇ ਰੱਬ ਵੱਲ ਮੂੰਹ ਕਰਕੇ ਉਹਨੇ ਰੱਬ ਨੂੰ ਉਹੀ ਮਿਹਣਾ ਮਾਰਿਆ ਜਿਹੜੇ 1521 ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਹਮਲੇ ਮੌਕੇ ਸੈਦਪੁਰ ਵਿੱਚ ਮਾਰਿਆ ਸੀ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ਼ ਨਾ ਦੇਈ ਕਰਤਾ, ਜਮ ਕਰ ਮਗਰ ਚੜ੍ਹਾਇਆ, ਏਤੀ ਮਾਰ ਪਈ ਕਰਲਾਣੇ ਕੀ, ਤੈਂ ਕੀ ਦਰਦ ਨਾ ਆਇਆ। ਪਰ ਰੱਜੋ ਤਾਂ ਅੱਜ ਫੇਰ ਉਹਦੇ ਸਾਹਮਣੇ ਹਸਪਤਾਲ ਦੇ ਬੈੱਡ 'ਤੇ ਪਈ ਜ਼ਿੰਦਗੀ ਦੀ ਮੌਤ ਦੀ ਲੜਾਈ ਲੜ ਰਹੀ ਸੀ। ਪ੍ਰਭਨੀਤ ਜੇ ਕਿਤੇ ਉਸ ਦਿਨ ਉਸ ਬੇਗਾਨੀ ਲਾਸ਼ ਨੂੰ ਰੱਜੋ ਦੀ ਸਮਝ ਕੇ ਚੁੱਪਚਾਪ ਮੁੜ ਨਾ ਜਾਂਦਾ, ਸ਼ਾਇਦ ਅੱਜ ਰੱਜੋ ਦੀ ਇਹ ਹਾਲਤ ਨਾ ਹੁੰਦੀ। ਪ੍ਰਭਨੀਤ ਦੇ ਕੰਨਾਂ ਵਿੱਚ ਫਿਰ ਖੂਨ ਕਾ ਬਦਲਾ ਖੂਨ ਕੇ ਨਾਅਰੇ ਗੂੰਜਣ ਲੱਗੇ। ਭੀੜ ਵਿੱਚੋਂ ਕਿਸੇ ਨੇ ਰੱਜੋ ਨੂੰ ਮੋਢਿਆਂ 'ਤੇ ਚੱਕ ਲਿਆ। ਧੂੰਆਂ ਰੋਲ ਹੋ ਰੱਖਿਆ ਸੀ। ਕਿਤੇ ਕੋਈ ਦੁਕਾਨ ਸੜ ਰਹੀ ਸੀ, ਕਿਤੇ ਕੋਈ ਟਰੱਕ, ਕਿਤੇ ਕਾਰ, ਕਿਤੇ ਆਟੋ ਰਿਕਸ਼ਾ ਤੇ ਕਿਤੇ ਕੋਈ ਘਰ। ਬਾਜ਼ਾਰ ਬੰਦ ਸਨ। ਬਾਜ਼ਾਰਾਂ ਵਿੱਚ ਇਕੱਲੇ ਕੁੱਤੇ ਤੇ ਗਿਰਝਾਂ ਤੇ ਕਾਂ ਸਨ ਜੋ ਅੱਧ ਸੜੀਆਂ ਲਾਸ਼ਾਂ ਨੂੰ ਨੋਚ ਰਹੇ ਸਨ, ਜਿਨ੍ਹਾਂ ਨੂੰ ਕੁਝ ਦੇਰ ਪਹਿਲਾਂ ਕੁੱਤਿਆਂ ਵਰਗਿਆਂ ਬੰਦਿਆਂ ਨੇ ਨੋਚ ਕੇ ਲਾਸ਼ਾਂ ਬਣਾ ਦਿੱਤਾ ਸੀ। ਰੱਜੋ ਦੀ ਹਾਲਤ ਕਾਵਾਂ ਦੀ ਡਾਰ ਵਿੱਚ ਫਸੀ ਘੁੱਗੀ ਵਰਗੀ ਸੀ। ਉਹਨੇ ਖੁਦ ਨੂੰ ਛਡਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਗੁਲਾਬ ਦੇ ਫੁੱਲਾਂ 'ਤੇ ਮੰਡਰਾਉਣ ਵਾਲੀ ਨਾਜ਼ੁਕ ਤਿਤਲੀ ਥੋਰਾਂ 'ਤੇ ਲੱਗੇ ਮੱਕੜੀ ਦੇ ਜਾਲਿਆਂ ਵਿੱਚ ਫਸੀ ਕਰਦੀ ਤਾਂ ਕੀ ਕਰਦੀ, ਜਿਸ ਦੇ ਖੰਭ ਜ਼ਖਮੀ ਕਰ ਦਿੱਤੇ ਹੋਣ ਤੇ ਤਿੱਖੀਆਂ ਸੂਲਾਂ ਨੇ। ਰੱਜੋ ਨੂੰ ਇੱਕ ਦੁਕਾਨ ਦੇ ਗੇਟ ਅੱਗੇ ਬਣੀ ਥੜ੍ਹੀ 'ਤੇ ਲਿਟਾ ਦਿੱਤਾ ਗਿਆ। ਧੂੰਏਂ ਕਾਰਨ ਕੁਝ ਵੀ ਨਹੀਂ ਸੀ ਦਿਖ ਰਿਹਾ। ਪਲਾਂ ਵਿੱਚ ਹੀ ਭੀੜ ਰੱਜੋ 'ਤੇ ਟੁੱਟ ਪਈ। ਉਹਦੇ ਕੱਪੜੇ ਪਾੜ ਕੇ ਤਨ ਤੋਂ ਅਲੱਗ ਕਰ ਦਿੱਤੇ ਗਏ। ਪਤਾ ਨਹੀਂ ਕਿੰਨੇ ਹੱਥਾਂ ਨੇ ਨੋਚ ਲਿਆ ਉਸ ਮਾਸੂਮ ਜਿੰਦ ਨੂੰ, ਜਿਸਦਾ ਹਾਲੇ ਚੂੜਾ ਵੀ ਮੈਲਾ ਨਹੀਂ ਸੀ ਹੋਇਆ, ਕਿਉਂਕਿ ਸਿਰਫ 23 ਦਿਨ ਹੀ ਹੋਏ ਤੇ ਹਾਲੇ ਉਹਦੇ ਵਿਆਹ ਨੂੰ। ਰੱਜੋ ਦੀਆਂ ਚੀਕਾਂ ਭੀੜ ਦੇ ਨਾਅਰਿਆਂ ਤੇ ਲਲਕਾਰਿਆਂ ਵਿੱਚ ਦਬ ਗਈਆਂ। ਭੀੜ ਉਹਦੇ ਦੁਆਲੇ ਭੰਗੜਾ ਪਾ ਰਹੀ ਸੀ। ਰੱਜੋ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ ਗਈ। ਉਹਦੇ ਨੰਗੇ ਪਿੰਡੇ 'ਤੇ ਸ਼ਰਾਬ ਡੋਲ੍ਹ ਦਿੱਤੀ ਗਈ। ਇਸ ਤੋਂ ਪਹਿਲਾਂ ਕਿ ਭੀੜ ਰੱਜੋ ਨੂੰ ਅੱਗ ਲਾ ਦਿੰਦੀ, ਉੱਥੇ ਇੱਕ ਬੰਦੇ ਨੇ ਆ ਕੇ ਆਵਾਜ਼ ਦਿੱਤੀ, "ਅਬੇ ਯਹੀਂ ਸਾਰਾ ਦਿਨ ਖਰਾਬ ਕਰੋਗੇ ਕਿਆ? ਦਿੱਲੀ ਮੇਂ ਸਰਦਾਰੋਂ ਕੀ ਔਰ ਵੀ ਬਹੁਤ ਕਲੋਨੀਆਂ ਹੈਂ, ਚਲੋ ਚਲੋ ਜਲਦੀ।" ਭੀੜ ਚੀਕਾਂ ਮਾਰਦੀ ਤੇ ਖੂਨ ਕਾ ਬਦਲਾ ਖੂਨ ਦੇ ਨਾਅਰੇ ਲਾਉਂਦੀ ਅੱਗੇ ਚਲੀ ਗਈ। ਰੱਜੋ ਬੇਸੁੱਧ ਹੋਈ ਉੱਥੇ ਹੀ ਪਈ ਰਹੀ। ਰਾਤ ਹੋ ਚੁੱਕੀ ਸੀ। ਸਾਰੇ ਪਾਸੇ ਚੁੱਪ ਫੈਲੀ ਹੋਈ ਸੀ। ਕਿਤੋਂ-ਕਿਤੋਂ ਕੁੱਤੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਇੱਕ ਕੁੱਤਾ ਰੱਜੋ ਕੋਲ ਖੂਨ ਚੱਟ ਰਿਹਾ ਸੀ। ਰੱਜੋ ਡਰ ਗਈ ਤੇ ਬੈਠੀ ਹੁੰਦੀ ਪਿੱਛੇ ਹਟਦੀ ਦੁਕਾਨ ਦੇ ਸ਼ਟਰ ਨਾਲ ਜਾ ਲੱਗੀ। ਸ਼ਟਰ ਦੀ ਟਣ ਦੀ ਆਵਾਜ਼ ਰਾਤ ਦੀ ਚੁੱਪ ਨੂੰ ਤੋੜ ਗਈ।
ਉਹ ਸ਼ਟਰ ਨਾਲ ਟੋਹ ਲਾ ਕੇ ਬੈਠ ਗਈ ਤੇ ਉਹਨੇ ਗੋਡੇ ਖਿੱਚ ਕੇ ਹਿੱਕ ਨਾਲ ਲਾ ਲਏ। ਉਹਦੇ ਪਿੰਡੇ ਵਿੱਚੋਂ ਸ਼ਰਾਬ ਦੀ ਬਦਬੂ ਆ ਰਹੀ ਸੀ, ਜਿਹੜੀ ਭੀੜ ਨੇ ਉਸ ਉੱਪਰ ਡੋਲ੍ਹ ਦਿੱਤੀ ਸੀ। ਜੋ ਖੂਨ ਕੁੱਤਾ ਚੱਟਦਾ ਰਿਹਾ, ਉਹ ਰੱਜੋ ਦੀਆਂ ਲੱਤਾਂ ਤੋਂ ਵਹਿ ਰਿਹਾ ਸੀ, ਕਿਉਂਕਿ ਅਣਗਿਣਤ ਵਾਰ ਹੋ ਚੁੱਕਿਆ ਸੀ ਉਹਦਾ ਬਲਾਤਕਾਰ। ਰੱਜੋ ਨੇ ਆਸੇ-ਪਾਸੇ ਦੇਖਿਆ, ਉਹਦੇ ਕੱਪੜੇ ਪਾੜ ਕੇ ਲੀਰਾਂ ਕਰਕੇ ਸੁੱਟੇ ਹੋਏ ਸਨ। ਨਵੰਬਰ ਦਾ ਮਹੀਨਾ ਹੋਣ ਕਰਕੇ ਰੱਜੋ ਦਾ ਸਰੀਰ ਠੰਢ ਨਾਲ ਕੰਬ ਰਿਹਾ ਸੀ। ਰੱਜੋ ਨੇ ਦੁਕਾਨ ਦੇ ਨਾਲ ਬਣੀ ਬੁਰਜੀ ਨੂੰ ਹੱਥ ਪਾ ਕੇ ਉੱਠਣ ਦਾ ਯਤਨ ਕੀਤਾ, ਪਰ ਉਹ ਫੇਰ ਡਿੱਗ ਪਈ। ਉਹਦਾ ਰੋਣ ਨਿਕਲ ਗਿਆ। ਉਹਦੀਆਂ ਬਾਹਾਂ ਵਿੱਚ ਚੂੜਾ ਤੋੜ ਦਿੱਤਾ ਗਿਆ ਸੀ, ਜਿਹਦੇ ਜ਼ਖ਼ਮ ਉਹਦੀਆਂ ਕੋਮਲ ਬਾਹਾਂ 'ਤੇ ਚੀਸਾਂ ਪਾ ਰਹੇ ਸਨ। ਪਰ ਉਹਨੇ ਹਿੰਮਤ ਨਹੀਂ ਹਾਰੀ। ਉਹ ਉੱਠੀ ਖੜ੍ਹੀ ਹੋਈ ਤੇ ਬੇਸ਼ੱਕ ਹਨੇਰਾ ਹੋਣ ਕਰਕੇ ਹੱਥ ਨੂੰ ਹੱਥ ਨਹੀਂ ਸੀ ਦਿਸ ਰਿਹਾ, ਪਰ ਔਰਤ ਨੂੰ ਪਿਆਰੀ ਹੁੰਦੀ ਹੈ ਆਪਣੀ ਇੱਜ਼ਤ। ਇਸ ਲਈ ਰੱਜੋ ਨੇ ਸੱਜਾ ਹੱਥ ਆਪਣੇ ਖੱਬੇ ਮੋਢੇ 'ਤੇ ਅਤੇ ਖੱਬਾ ਹੱਥ ਸੱਜੇ ਮੋਢੇ 'ਤੇ ਰੱਖ ਬਾਹਾਂ ਦੀ ਐਕਸ ਬਣਾ ਕੇ ਆਪਣੀਆਂ ਛਾਤੀਆਂ ਨੂੰ ਢੱਕ ਲਿਆ। ਬੇਸ਼ੱਕ ਉਹਦੇ ਬਾਕੀ ਤਨ 'ਤੇ ਵੀ ਕੋਈ ਕੱਪੜਾ ਨਹੀਂ ਸੀ ਛੱਡਿਆ ਦਰਿੰਦਿਆਂ ਨੇ, ਪਰ ਜਿੰਨਾ ਉਹ ਬਾਹਾਂ ਨਾਲ ਖੁਦ ਨੂੰ ਢੱਕ ਸਕਦੀ ਸੀ, ਉਹਨੇ ਢੱਕ ਲਿਆ। ਹੌਲੀ-ਹੌਲੀ ਉੱਧਰ ਨੂੰ ਤੁਰ ਪਈ ਜਿੱਥੇ ਉਹਨਾਂ ਦੀ ਕਾਰ ਨੂੰ ਅੱਗ ਲਾਈ ਗਈ ਸੀ। ਕਈ ਕੁੱਤੇ ਉਸ ਨੂੰ ਭੌਂਕਦੇ ਰਹੇ, ਪਰ ਉਹ ਅਡੋਲ ਤੁਰੀ ਗਈ। ਉਹ ਇੱਕ ਲਾਸ਼ ਨਾਲ ਟਕਰਾਈ। ਅੱਧੇ ਤੋਂ ਵੱਧ ਲਾਸ਼ ਸੜ ਚੁੱਕੀ ਸੀ। ਹਨੇਰਾ ਬਹੁਤ ਸੀ, ਪਰ ਫਿਰ ਵੀ ਉਹਨੇ ਲਾਸ਼ ਦੀ ਬਾਂਹ ਚੁੱਕ ਕੇ ਅੱਖਾਂ ਦੇ ਨੇੜੇ ਕੀਤੀ, ਜਿਸ 'ਤੇ ਪਰਮ ਨਾਮ ਦਾ ਟੈਟੂ ਬਣਿਆ ਹੋਇਆ ਸੀ। ਰੱਜੋ ਉੱਚੀ ਰੋ ਵੀ ਨਹੀਂ ਸੀ ਸਕਦੀ। ਇੱਕ ਪਾਸੇ ਫੁੱਲਾਂ ਵਰਗੀ ਲਾਡਾਂ ਨਾਲ ਪਾਲੀ ਮਲੂਕ ਜਿੰਦ ਤੇ ਦੂਜੇ ਪਾਸੇ ਹਨੇਰੀ ਸਾਂ-ਸਾਂ ਕਰਦੀ ਧੁੰਦ ਵਿੱਚ ਡੁੱਬੀ ਠੰਡੀ ਰਾਤ। ਰੱਜੋ ਜਾਣੋ ਪੱਥਰ ਬਣ ਗਈ ਤੇ ਦੋ ਹੰਝੂ ਉਹਦੀਆਂ ਅੱਖਾਂ ਵਿੱਚੋਂ ਨਿਕਲ ਕੇ ਗੱਲ੍ਹਾਂ ਉੱਤੋਂ ਦੀ ਸਫ਼ਰ ਕਰਦੇ ਜ਼ਮੀਨ 'ਤੇ ਜਾ ਡਿੱਗੇ। ਉਹ ਹੌਲੀ ਜਿਹੇ ਬੋਲੀ, "ਮੈਨੂੰ ਕਿਹਦੇ ਆਸਰੇ ਛੱਡ ਚੱਲੇ ਓ ਸਰਦਾਰ ਜੀ? ਤੁਸੀਂ ਤਾਂ 7 ਜਨਮ ਸਾਥ ਨਿਭਾਉਣ ਦਾ ਵਾਅਦਾ ਕੀਤਾ ਸੀ ਇਸ ਡੁੱਬੜੀ ਨਾਲ। ਮੇਰੇ ਤੋਂ ਕੁਝ ਕੁ ਦਿਨ 'ਚ ਜੀਅ ਭਰ ਗਿਆ ਤੁਹਾਡਾ।" ਇੰਨੀ ਗੱਲ ਆਖ ਕੇ ਰੱਜੋ ਰੋਣ ਲੱਗ ਪਈ। ਉਹਨੇ ਬੁੱਲ੍ਹ ਅੰਦਰ ਵੱਲ ਮੋੜ ਕੇ ਜ਼ੋਰ ਨਾਲ ਘੁੱਟ ਲਏ ਤਾਂ ਕਿ ਰੋਣ ਦੀ ਆਵਾਜ਼ ਬਾਹਰ ਨਾ ਨਿਕਲੇ। ਫਿਰ ਉਹ ਦੁਬਾਰਾ ਉੱਠੀ ਤੇ ਅੱਗੇ ਵੱਲ ਤੁਰ ਪਈ। ਸੜਕ 'ਤੇ ਸਟਰੀਟ ਲਾਈਟ ਦੀ ਹਲਕੀ-ਹਲਕੀ ਰੌਸ਼ਨੀ ਪੈ ਰਹੀ ਸੀ। ਅੱਗੇ ਇੱਕ ਪੂਰੀ ਸੜੀ ਲਾਸ਼ ਪਈ ਸੀ ਤੇ ਕੋਲ ਇੱਕ ਹੋਰ ਨਗਨ ਲਾਸ਼ ਪਈ ਸੀ, ਜਿਸ ਨੂੰ ਇੱਕ ਕੁੱਤਾ ਖਾ ਰਿਹਾ ਸੀ। ਰੱਜੋ ਨੇ ਇੱਕ ਰੋੜਾ ਚੁੱਕ ਕੇ ਕੁੱਤੇ ਦੇ ਮਾਰਿਆ। ਚੌਂ-ਚੌਂ ਕਰਦਾ ਕੁੱਤਾ ਉੱਥੋਂ ਭੱਜ ਗਿਆ। ਉਹਦੀ ਚੌਂ-ਚੌਂ ਦੀ ਤੇ ਸੜਕ 'ਤੇ ਰੋੜਾ ਵੱਜਣ ਦੀ ਆਵਾਜ਼ ਚੁੱਪ-ਚਪੀਤੀ ਰਾਤ ਦੇ ਸੰਨਾਟੇ ਨੂੰ ਚੀਰ ਗਈ। ਰੱਜੋ ਨੇ ਲਾਸ਼ ਦੇ ਨੇੜੇ ਹੋ ਕੇ ਵੇਖਿਆ, ਇਹ ਲਾਸ਼ ਉਹਦੀ ਭਾਬੀ ਜੈਸਲੀਨ ਦੀ ਸੀ, ਕਿਉਂਕਿ ਸਟਰੀਟ ਲਾਈਟ ਦੀ ਹਲਕੀ-ਹਲਕੀ ਰੌਸ਼ਨੀ ਧੁੰਦ ਨੂੰ ਚੀਰਦੀ ਹੋਈ ਧਰਤੀ 'ਤੇ ਪੈ ਰਹੀ ਸੀ।
ਜਸਲੀਨ ਦੇ ਕੰਨਾਂ ਵਿੱਚੋਂ ਸੋਨੇ ਦੇ ਕਾਂਟੇ ਖਿੱਚ ਲਏ ਗਏ ਸਨ ਤੇ ਹੱਥ ਵਿੱਚੋਂ ਸੋਨੇ ਦੀਆਂ ਚੂੜੀਆਂ। ਕੋਲ ਹੀ ਉਹਦੇ ਵੀਰ ਏਕਮ ਦੀ ਪੱਗ ਪਈ ਸੀ, ਜੋ ਕਈਆਂ ਜਗ੍ਹਾ ਤੋਂ ਸੜੀ ਹੋਈ ਸੀ। ਰੱਜੋ ਨੇ ਉਹ ਪੱਗ ਚੱਕ ਕੇ ਆਪਣੇ ਦੁਆਲੇ ਲਪੇਟ ਲਈ। ਉਹਦੀ ਦੁਨੀਆ ਉੱਜੜ ਚੁੱਕੀ ਸੀ। ਰੱਜੋ ਆਪਣੇ ਵੀਰ ਦੀ ਸੜੀ ਹੋਈ ਲਾਸ਼ ਤੇ ਭਾਬੀ ਦੀ ਲਾਸ਼ ਆਪਣੇ ਪੱਟਾਂ 'ਤੇ ਰੱਖ ਕੇ ਉੱਥੇ ਹੀ ਬੈਠ ਗਈ। ਉਹ ਉੱਥੇ ਹੀ ਬੈਠੀ ਰਹੀ। ਉਹਦੀਆਂ ਅੱਖਾਂ ਵਿੱਚੋਂ ਨਿਕਲ ਕੇ ਕੋਸੇ ਹੰਝੂ ਗੱਲ੍ਹਾਂ ਉੱਤੋਂ ਵਗਦੇ ਹੋਏ ਉਹਦੀਆਂ ਝੋਲੀ ਵਿੱਚ ਪਏ ਨਿਰਜਿੰਦ ਸਰੀਰਾਂ 'ਤੇ ਡਿੱਗਦੇ ਰਹੇ। ਦਿਨ ਚੜ੍ਹਨ ਵਾਲਾ ਹੋ ਗਿਆ ਸੀ। ਮਿਊਂਸੀਪਲ ਕਾਰਪੋਰੇਸ਼ਨ ਦੇ ਵਰਕਰਾਂ ਨੇ ਸੜਕ 'ਤੇ ਝਾੜੂ ਲਾਉਣਾ ਸ਼ੁਰੂ ਕਰ ਦਿੱਤਾ ਸੀ। ਮਿਊਂਸੀਪਲ ਕਾਰਪੋਰੇਸ਼ਨ ਮਤਲਬ ਨਗਰ ਨਿਗਮ ਦੇ ਕੂੜੇ ਵਾਲੇ ਟਰੱਕਾਂ ਨੇ ਲਾਸ਼ਾਂ ਚੱਕਣੀਆਂ ਸ਼ੁਰੂ ਕਰ ਦਿੱਤੀਆਂ ਸਨ। ਰੱਜੋ ਉੱਠੀ ਤੇ ਘਰ ਵੱਲ ਤੁਰ ਪਈ। ਆਪਣੇ ਵੀਰ ਦੀ ਪੱਗ ਉਹਨੇ ਆਪਣੇ ਦੁਆਲੇ ਲਪੇਟੀ ਹੋਈ ਸੀ। ਮਰ ਕੇ ਵੀ ਏਕਮ ਉਹਦੀ ਇੱਜ਼ਤ ਢੱਕ ਰਿਹਾ ਸੀ। ਰੱਜੋ ਤੁਰਦੀ ਹੋਈ ਆਪਣੇ ਘਰ ਦੇ ਸਾਹਮਣੇ ਚਲੀ ਗਈ। ਉੱਥੇ ਕਾਫੀ ਭੀੜ ਸੀ। ਲੋਕ ਗੱਲਾਂ ਕਰ ਰਹੇ ਸਨ ਕਿ ਘਰ ਦੀ ਵੱਡੀ ਮਾਲਕਣ ਜਦੋਂ ਆਪਣੇ ਪੜੋਤੇ ਨਾਲ ਗੁਰੂ ਘਰ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਤਾਂ ਦਾਦੀ ਪੜੋਤੇ ਨੂੰ ਭੀੜ ਨੇ ਮਾਰ ਦਿੱਤਾ। ਮਤਲਬ ਰੱਜੋ ਦੀ ਦਾਦੀ ਤੇ ਰੱਜੋ ਦੇ ਭਤੀਜੇ ਜ਼ੋਰਾਵਰ ਨੂੰ। ਰੱਜੋ ਦੇ ਘਰ ਅੱਗੇ ਭੀੜ ਵਿੱਚ ਜ਼ਿਆਦਾਤਰ ਰੱਜੋ ਦੇ ਆਂਢੀ ਗੁਆਂਢੀ ਖੜ੍ਹੇ ਸਨ। ਘਰ ਵਿੱਚੋਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਸਨ। ਲੋਕ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਸਨ। ਬੇਸ਼ੱਕ ਰੱਜੋ ਦੇ ਸਿਰ ਦੇ ਵਾਲ ਖੁੱਲ੍ਹੇ ਹੋਏ ਸਨ, ਬਾਹਾਂ 'ਤੇ ਕਈ ਜ਼ਖਮ, ਪਰੀਆਂ ਵਰਗੀ ਰੱਜੋ ਨੂੰ ਵੇਖ ਕੇ ਡਰ ਲੱਗ ਰਿਹਾ ਸੀ। ਪਰ ਫਿਰ ਵੀ ਰੱਜੋ ਨੂੰ ਉਹਦੀ ਗੁਆਂਢਣ ਸੀਤਾ ਦੇਵੀ ਨੇ ਪਛਾਣ ਲਿਆ। ਜਦ ਉਹ ਰੱਜੋ ਦੇ ਕੋਲ ਆਉਣ ਲੱਗੀ, ਰੱਜੋ ਚੀਕ ਕੇ ਬੋਲੀ, "Don't touch me." ਫਿਰ ਡਰਦੀ ਹੋਈ ਬੋਲੀ, "ਪਲੀਜ਼ ਮੈਨੂੰ ਕੁੱਟਿਓ ਨਾ, ਪਲੀਜ਼।" ਰੱਜੋ ਨੇ ਸੀਤਾ ਦੇਵੀ ਅੱਗੇ ਹੱਥ ਜੋੜ ਦਿੱਤੇ। ਉਹਦੇ ਪਤਲੇ ਬੁੱਲ੍ਹ ਤੇ ਅੱਖਾਂ ਦੀਆਂ ਭਿੱਜੀਆਂ ਪਲਕਾਂ ਕੰਬ ਰਹੀਆਂ ਸਨ ਤੇ ਕੰਬਦੀ ਹੋਈ ਆਵਾਜ਼ ਵਿੱਚ ਫਿਰ ਬੋਲੀ, "ਹਮਨੇ ਕਿਸੀ ਕੋ ਨਹੀਂ ਮਾਰਾ, ਭਗਵਾਨ ਕਸਮ, ਹਮਨੇ ਕਿਸੀ ਕੋ ਨਹੀਂ ਮਾਰਾ।" ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਆਪਣੇ ਭਰਾ ਏਕਮ ਦੀ ਸੜੀ ਹੋਈ ਪੱਗ ਨਾਲ ਉਹਨੇ ਆਪਣੇ ਆਪ ਨੂੰ ਢਕਿਆ ਹੋਇਆ ਸੀ। ਸੀਤਾ ਦੇਵੀ ਨੇ ਉਹਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ। ਅਚਾਨਕ ਰੱਜੋ ਦੇ ਘਰ ਦੇ ਅੰਦਰੋਂ ਜ਼ੋਰ ਦੀ ਧਮਾਕਾ ਹੋਇਆ। ਧਮਾਕਾ ਇੰਨਾ ਖ਼ਤਰਨਾਕ ਸੀ ਕਿ ਅੱਗ ਦੀ ਲਾਟਾਂ ਅਸਮਾਨ ਛੂਹ ਗਈਆਂ। ਰੱਜੋ ਦੇ ਮਾਂ-ਪਿਓ ਇਸ ਧਮਾਕੇ ਦੀ ਭੇਂਟ ਚੜ੍ਹ ਗਏ। ਸ਼ਾਇਦ ਰਸੋਈ ਵਿੱਚ ਪਏ ਗੈਸ ਸਿਲੰਡਰ ਫਟ ਗਏ ਸਨ। ਰੱਜੋ ਚੀਕਾਂ ਮਾਰਨ ਲੱਗੀ, "ਆਗ ਬੰਦ ਕਰੋ, ਇਸ ਆਗ ਕੋ ਆਗ।" ਉਸਨੇ ਸੀਤਾ ਦੇਵੀ ਤੋਂ ਹੱਥ ਛੁਡਾ ਲਿਆ ਤੇ ਅੱਗ ਤੋਂ ਡਰਦੀ ਉੱਥੋਂ ਭੱਜ ਤੁਰੀ। "Doctor, she is getting faint, what should I do?" Nurse ਚੀਖੀ। "Please nurse, patient ਬੇਹੋਸ਼ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਇਹ ਕੋਮਾ ਵਿੱਚ ਜਾ ਸਕਦਾ। ਬਸ ਥੋੜ੍ਹੀ ਦੇਰ ਹੋਰ ਕਿਵੇਂ ਵੀ ਕਰਕੇ ਇਸ ਨੂੰ ਹੋਸ਼ ਵਿੱਚ ਰੱਖੋ," ਪ੍ਰਭਨੀਤ ਦੇ ਸਹਾਇਕ ਡਾਕਟਰ ਨੇ ਨਰਸ ਨੂੰ ਕਿਹਾ। ਫਿਰ ਕੁਝ ਸੋਚਦਾ ਪ੍ਰਭਨੀਤ ਨੂੰ ਬੋਲਿਆ, "If there is no solution, then arm will be cut, at least her life will be saved."
ਮਤਲਬ ਅਗਰ ਜੇ ਨਾ ਕੋਈ ਹੱਲ ਹੋਇਆ ਤਾਂ ਬਾਂਹ ਕੱਟ ਦੇਵਾਂਗੇ, ਘੱਟੋ ਘੱਟ ਇਹਦੀ ਜਾਨ ਤਾਂ ਬਚ ਜਾਵੇਗੀ। ਪਰ ਪ੍ਰਭਨੀਤ ਤਾਂ ਸਿਰਫ ਜਿਸਮੀ ਤੌਰ 'ਤੇ ਹੀ ਉੱਥੇ ਸੀ, ਦਿਮਾਗ ਤਾਂ ਉਹਦੇ 6 ਸਾਲ ਪਿੱਛੇ ਦਿੱਲੀ ਘੁੰਮ ਰਿਹਾ ਸੀ। ਪ੍ਰਭਨੀਤ ਨੇ ਸਹਾਇਕ ਡਾਕਟਰ ਵੱਲ ਵੇਖਿਆ ਤੇ ਬੋਲਿਆ, "I am so sorry doctor, I can not do it this." ਮਾਫ਼ ਕਰਨਾ ਡਾਕਟਰ, ਮੈਂ ਇਹ ਨਹੀਂ ਕਰ ਸਕਦਾ। ਤੇ ਪ੍ਰਭਨੀਤ ਆਪਰੇਸ਼ਨ ਥੀਏਟਰ ਤੋਂ ਬਾਹਰ ਚਲਾ ਗਿਆ। ਡਾਕਟਰ ਪ੍ਰਭਨੀਤ ਆਪਣੇ ਕੈਬਨ ਵਿੱਚ ਆ ਕੇ ਕੁਰਸੀ 'ਤੇ ਬੈਠ ਗਿਆ। ਐਨਕ ਉਸਨੇ ਉਤਾਰ ਕੇ ਸਾਹਮਣੇ ਮੇਜ਼ 'ਤੇ ਰੱਖ ਦਿੱਤੀ। ਪਿੱਛੇ ਕੁਰਸੀ ਨੂੰ ਢੋਅ ਲਾ ਕੇ ਬੈਠ ਗਿਆ। ਧੌਣ ਪਿੱਛੇ ਸੁੱਟ ਜਾਂ ਛੱਤ ਵੱਲ ਮੂੰਹ ਕਰਕੇ ਅੱਖਾਂ ਬੰਦ ਕਰ ਉਹ ਸੱਜੇ ਹੱਥ ਦੀ ਉਂਗਲੀ ਤੇ ਅੰਗੂਠੇ ਨਾਲ ਨੱਕ ਕੋਲੋਂ ਅੱਖਾਂ ਦੀਆਂ ਨੁੱਕਰਾਂ ਘੁੱਟਦਾ ਸੋਚਾਂ 'ਚ ਡੁੱਬ ਗਿਆ। ਰੱਜੋ ਅੱਗ ਤੋਂ ਡਰਦੀ ਚੀਕਾਂ ਮਾਰਦੀ ਸੀਤਾ ਦੇਵੀ ਤੋਂ ਹੱਥ ਛੁਡਾ ਕੇ ਭੱਜ ਤੁਰੀ, ਪਰ ਕੁਝ ਬੰਦਿਆਂ ਨੇ ਹੌਸਲਾ ਕਰਕੇ ਉਹਨੂੰ ਫੇਰ ਫੜ ਲਿਆ। ਸੀਤਾ ਦੇਵੀ ਰੱਜੋ ਨੂੰ ਆਪਣੇ ਘਰ ਲੈ ਗਈ। ਉਹਨੇ ਰੱਜੋ ਨੂੰ ਆਪਣੀ ਧੀ ਦੇ ਕੱਪੜੇ ਪਵਾ ਦਿੱਤੇ। ਭਾਵੇਂ ਉਹ ਫਟੇ ਪੁਰਾਣੇ ਸਨ, ਪਰ ਉਹਨਾਂ ਕੱਪੜਿਆਂ ਨੇ ਰੱਜੋ ਦਾ ਤਨ ਢੱਕ ਲਿਆ ਸੀ। ਰੱਜੋ ਪਾਗਲ ਤਾਂ ਨਹੀਂ ਹੋਈ, ਪਰ ਉਹ ਡਿਪਰੈਸ਼ਨ ਵਿੱਚ ਚਲੀ ਗਈ ਸੀ। ਰਾਤ ਨੂੰ ਜਦ ਸੀਤਾ ਦੇਵੀ ਦੇ ਘਰ ਦੇ ਸਾਰੇ ਸੁੱਤੇ ਹੋਏ ਸਨ, ਰੱਜੋ ਚੁੱਪਚਾਪ ਉੱਠੀ। ਉਹਨੇ ਆਪਣੇ ਭਰਾ ਦੀ ਸੜੀ ਹੋਈ ਪੱਗ ਚੁੱਕੀ ਤੇ ਆਪਣੇ ਘਰ ਆ ਗਈ, ਜੋ ਪੂਰੀ ਤਰ੍ਹਾਂ ਸੜ ਚੁੱਕਾ ਸੀ, ਜਿਸ ਦੀਆਂ ਦੁੱਧ ਰੰਗੀਆਂ ਚਿੱਟੀਆਂ ਕੰਧਾਂ ਧੂੰਏਂ ਨੇ ਕਾਲੀਆਂ ਕਰ ਦਿੱਤੀਆਂ ਸਨ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਬੇਅੰਤ ਸਿੰਘ ਬਰੀਵਾਲਾ ਵੀਰ ਵੱਲੋਂ ਲਿਖੀ ਗਈ ਹੈ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ।